Shri Guru Tegh Bahadur ji ਦੇ 350 ਸਾਲਾ ਦਿਵਸ ਨੂੰ ਸਮਰਪਿਤ ਜਗਰਾਉਂ ਨੇੜੇ ਗੁਰਦੁਆਰਾ ਨਾਨਕਸਰ ਸੰਪਰਦਾ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਹੈ, ਜੋ ਕਿ ਗੁਰਦੁਆਰਾ ਨਾਨਕਸਰ ਦੇ ਸੱਚਖੰਡ ਸਾਹਿਬ ਤੋਂ ਸ਼ੁਰੂ ਹੋ ਕੇ ਹੁਣ ਵੱਖ-ਵੱਖ ਸ਼ਹਿਰਾਂ 'ਚੋਂ ਹੁੰਦਾ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਸਮਾਪਤ ਹੋਵੇਗਾ। ਔਰ ਇਸ ਨਗਰ ਕੀਰਤਨ ਦੀ ਅਗਵਾਈ ਨਾਨਕਸਰ ਸੰਪਰਦਾਇ ਦੇ ਸਾਰੇ ਮਹਾਂਪੁਰਸ਼ ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਕਾਲਾ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ, ਸੰਤ ਬਾਬਾ ਗੁਰਚਰਨ ਸਿੰਘ ਜੀ ਕਰ ਰਹੇ ਨੇ। ਔਰ ਬਕਾਇਦਾ ਸਿੱਖ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਗੱਡੀਆਂ ਦੇ ਵਿੱਚ, ਬੱਸਾਂ ਦੇ ਵਿੱਚ ਨਗਰ ਕੀਰਤਨ ਦੇ ਨਾਲ ਚੱਲ ਰਹੀਆਂ ਨੇ, ਜੋ ਕਿ ਨਾਨਕਸਰ ਤੋਂ ਹੁੰਦੀਆਂ ਹੋਈਆਂ ਜਗਰਾਉਂ ਤੋਂ ਮੁੱਲਾਂਪੁਰ, ਮੁੱਲਾਂਪੁਰ ਤੋਂ ਲੁਧਿਆਣਾ, ਲੁਧਿਆਣਾ ਤੋਂ ਖੰਨਾ, ਖੰਨਾ ਤੋਂ ਵਾਇਆ ਸਰਹੰਦ ਔਰ ਬਕਾਇਦਾ ਰੋਪੜ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਔਰ ਇਹ ਨਗਰ ਕੀਰਤਨ ਆਪਣੇ ਆਪ ਵਿੱਚ ਇੱਕ ਸਾਰਿਆਂ ਨੂੰ ਇਹੀ ਸੰਦੇਸ਼ ਦਿੰਦਾ ਹੈ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਆਪਾਂ ਨੂੰ ਗੁਰੂ ਤੇ ਗੁਰਬਾਣੀ ਨਾਲ ਜੋੜਿਆ ਸੀ, ਆਪਾਂ ਵੀ ਉਹਨਾਂ ਦੇ ਦਿਖਾਏ ਰਸਤੇ ਚੱਲਦੇ ਹੋਏ ਹਮੇਸ਼ਾ ਗੁਰੂ ਘਰ ਤੇ ਗੁਰਬਾਣੀ ਨਾਲ ਜੁੜੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ, ਉਹਨਾਂ ਦੀ ਕਿਰਪਾ ਦਾ ਦੁਆਰਾ ਨਾਨਕਸਰ ਕਲੇਰਾ ਤੋਂ ਨਗਰ ਕੀਰਤਨ ਬਹੁਤ ਵਿਸ਼ਾਲ ਇਕੱਠ ਜਾ ਰਿਹਾ ਹੈ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਸਮਾਗਮ ਸਮਾਪਤੀ 300 350 ਸਾਲਾ ਸ੍ਰੀ ਅਨੰਦਪੁਰ ਸਾਹਿਬ ਪਹੁੰਚੇਗਾ। ਠਾਠਾ ਮਾਰਦਾ ਇਕੱਠ ਹੈ। ਅਸੀਂ ਸਭ ਸੰਗਤਾਂ ਨੂੰ ਵਧਾਈਆਂ ਦਿੰਦੇ ਹਾਂ ਲੱਖ ਲੱਖ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੋਂ ਵੱਡਾ ਔਰ ਖੁਸ਼ੀ ਦਾ ਪ੍ਰਗਟਾਵਾ ਕੀ ਆ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਤਾਬਦੀ ਗੁਰਪੁਰਬ ਜੋ ਸੰਸਾਰ ਭਰ ਵਿੱਚ ਮਨਾਇਆ ਜਾਂਦਾ ਹੈ ਜਾ ਰਿਹਾ ਹੈ, ਔਰ ਨਾਨਕਸਰ ਸੰਪਰਦਾ ਦੇ ਸਾਰੇ ਮਹਾਂਪੁਰਖਾਂ ਵੱਲੋਂ ਰਲ ਮਿਲ ਕੇ ਜੋ ਨਾਨਕਸਰ ਤੋਂ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ ਆ ਔਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ ਹੈ। ਅੱਜ ਸੰਪਰਦਾ ਦੇ ਸਾਰੇ ਮਹਾਂਪੁਰਖ ਔਰ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ ਔਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, ਹੋਰ ਵੀ ਬੇਅੰਤ ਮਹਾਂਪੁਰਖ ਇੱਥੇ ਆਏ ਨੇ। ਤੋ ਇਹੀ ਇੱਕ ਪਿਆਰ ਦਾ ਸਬੂਤ ਜੋ ਇੱਕ ਮੈਸੇਜ ਹੁੰਦਾ ਹੈ, ਜੋ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਕੇ ਗਏ ਨੇ, ਤੇ ਉਹ ਕਿਰਪਾ ਨੂੰ ਆਪਾਂ ਝੋਲੀ 'ਚ ਪਾਈਏ। ਤੇ ਇਸ ਸਮੇਂ ਦੇ ਉੱਤੇ ਇਹੋ ਜਿਹੇ ਮੌਕੇ ਤੇ ਜਿਨ੍ਹਾਂ ਦੀ ਖਾਤਰ ਗੁਰੂ ਸਾਹਿਬ ਨੇ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਹਾਦਤ ਦਿੱਤੀ ਹੈ, ਤੇ ਸਾਰੇ ਧਰਮਾਂ ਦਾ, ਖਾਸ ਤੌਰ ਤੇ ਹਿੰਦੂ ਸਮਾਜ ਦਾ ਫਰਜ਼ ਬਣਦਾ ਹੈ ਕਿ ਅੱਜ ਮੋਢੇ ਨਾਲ ਮੋਢਾ ਲਾ ਕੇ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਔਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਖੁਸ਼ੀਆਂ ਅਸੀਸਾਂ ਪ੍ਰਾਪਤ ਕਰਨ। ਤੋ ਸੰਗਤਾਂ ਦਾ ਪਿਆਰ ਦਾ ਸਮੁੰਦਰ ਜੋ ਠਾਠਾਂ ਮਾਰ ਰਿਹਾ ਹੈ, ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਸਾਰਾ ਨਗਰ ਉੱਥੇ ਪਹੁੰਚੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਦੁਨੀਆ ਭਰ ਦੇ ਵਿੱਚ ਸਿੱਖ ਸੰਗਤਾਂ ਵਾਂ ਜਿਹੜੀਆਂ ਉਹ ਸਮਾਗਮ ਕਰ ਰਹੀਆਂ ਨੇ, ਨਗਰ ਕੀਰਤਨ ਆਯੋਜਿਤ ਕਰ ਰਹੀਆਂ ਨੇ। ਸੋ ਪੰਥ ਦੀ ਮਹਾਨ ਸੰਸਥਾ ਨਾਨਕਸਰ ਕਲੇਰਾਂ ਬਾਬਾ ਨੰਦ ਸਿੰਘ ਜੀ ਦੇ ਤਪਸਥਾਨ ਤੋਂ ਅੱਜ ਨਗਰ ਕੀਰਤਨ ਅਨੰਦਪੁਰ ਸਾਹਿਬ ਸੀਸਗੰਜ ਸਾਹਿਬ ਵਿਖੇ ਪਹੁੰਚੇਗਾ। ਸਾਰੇ ਸੰਤ ਮਹਾਂਪੁਰਸ਼ ਬਾਬਾ ਗੁਰਜੀਤ ਸਿੰਘ ਜੀ, ਬਾਬਾ ਕਾਲਾ ਸਿੰਘ ਜੀ, ਬਾਬਾ ਲੱਖਾ ਸਿੰਘ ਜੀ, ਉਹਨਾਂ ਦੇ ਮਹਾਨ ਉਪਰਾਲੇ ਨਾਲ ਬਹੁਤ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਅੱਜ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰ ਨੇ। ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ। ਸੋ ਬਹੁਤ ਇੱਕ ਚੰਗਾ ਸੁਨੇਹਾ, ਕਿਉਂਕਿ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਜਿੱਥੇ ਨਤਮਸਤਕ ਹੋਣਾ, ਉੱਥੇ ਉਹਨਾਂ ਦੀ ਜਿਹੜਾ ਜਿਹੜਾ ਸੰਦੇਸ਼ ਆ ਉਹ ਵੀ ਦੁਨੀਆ ਭਰ ਦੇ ਵਿੱਚ ਵੰਡਣਾ। ਸੋ ਇਹ ਨਗਰ ਕੀਰਤਨ ਜਿੱਥੇ ਸਿੱਖਾਂ ਦੇ ਜਾਹੋ ਜਲਾਲ ਦਾ ਪ੍ਰਤੀਕ ਹੁੰਦੇ ਆ, ਉੱਥੇ ਗੁਰੂ ਸਾਹਿਬ ਦੀ ਦਿੱਤੀ ਸ਼ਹਾਦਤ ਦਾ ਸੁਨੇਹਾ ਵੀ ਦਿੰਦੇ ਆ। ਸੋ ਅੱਜ ਇਹ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਇਸ ਨਗਰ ਕੀਰਤਨ ਦੇ ਪਰਉਪਕਾਰੀ ਉਪਰਾਲੇ ਵਿੱਚ ਸ਼ਾਮਲ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਆ, ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਇਹ ਨਗਰ ਕੀਰਤਨ ਚੱਲ ਰਿਹਾ।
ਦੇਖੋ ਜੀ, ਮੇਰੇ ਤਾਂ ਚੱਲਿਆ ਪਿੰਡ ਵਿੱਚੋਂ ਹੀ, ਮੈਨੂੰ ਤਾਂ ਬੜੀ ਖੁਸ਼ੀ ਆ ਅੱਜ, ਕਿਉਂਕਿ ਬਹੁਤ ਵੱਡਾ ਅੱਜ ਲੋਕਾਂ ਨੇ ਸਾਥ ਦਿੱਤਾ। ਇਹ ਅਨੰਦਪੁਰ ਸਾਹਿਬ ਤੇ ਚੱਲਿਆ ਨਗਰ ਕੀਰਤਨ ਜਾਂਦੇ ਵੀ ਲੋਕ ਅਜੇ ਵੈਸੇ ਵੀ ਦੇਖੀਏ ਵੀ ਮੈਨੂੰ ਤਾਂ ਆਪਦੇ ਪਰਿਵਾਰ ਵਾਂਗੂ ਸਾਡਾ ਤਾਂ ਘਰ ਹੀ ਹੈ ਜੀ ਇਹ, ਕਿਉਂਕਿ ਮੇਰੇ ਪਿੰਡ 'ਚ ਪੈਂਦਾ ਜੀ ਨਾਨਕਸਰ ਗੁਰਦੁਆਰਾ। ਮੈਨੂੰ ਤਾਂ ਆਪ ਬੜੀ ਖੁਸ਼ੀ ਅੱਜ ਆ ਸਵੇਰ ਦੇ ਲੱਗੇ ਸੇਵਾ ਜੀ ਅਸੀਂ, ਸਾਡਾ ਸਾਰਾ ਨਗਰ ਲੱਗਿਆ ਜੀ।
ਪਿਛਲੇ ਕਈ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਸੀ?
ਹਾਂ ਜੀ ਹਾਂ, ਇੱਕ ਹਫ਼ਤਾ ਹੋ ਗਿਆ ਸਾਡੀ ਚੱਲਦੀ ਨੂੰ ਲਗਾਤਾਰ।
ਉਤਸ਼ਾਹ ਪੂਰਾ ਜੀ?
ਪੂਰਾ ਹੀ ਪੂਰਾ, ਬਹੁਤ ਕਿੰਨਾ ਮੈਂ ਕਹਿੰਦਾ ਵੀ ਹੜ੍ਹ ਆਇਆ ਪਿਆ ਜੀ।
ਜਿੱਦਾਂ ਸਾਨੂੰ ਪਤਾ ਹੀ ਹੈ, ਨਗਰ ਕੀਰਤਨ ਜਿਹੜੇ ਇੱਥੋਂ ਸਾਡੇ ਏਰੀਏ 'ਚੋਂ ਜਾਣਾ ਹੈ, ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਡੇ ਮਹਾਰਾਜ ਦੇ ਸਤਿਕਾਰ ਵਜੋਂ ਸਾਡੇ ਇੱਧਰੋਂ ਡਿਪਾਰਟਮੈਂਟ ਵੱਲੋਂ ਇਹਨਾਂ ਨੂੰ ਸਲਾਮੀ ਦਿੱਤੀ ਜਾਊਗੀ। ਸੋ ਸਾਡੇ ਮਾਣਯੋਗ ਐਸਐਸਪੀ ਸਾਹਿਬ ਨੇ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮ ਪੂਰੇ ਪੁਖਤਾ ਕੀਤੇ ਹੋਏ ਆ ਤੇ ਇਹਦੇ ਨਾਲ ਨਾਲ ਬੜੇ ਹੀ ਵਧੀਆ ਤਰੀਕੇ ਨਾਲ ਇਹ ਨਗਰ ਕੀਰਤਨ ਜਿਹੜਾ ਆਪਣੇ ਏਰੀਏ ਦੇ ਵਿੱਚੋਂ ਆਪਾਂ ਇਹਨੂੰ ਅੱਗੇ ਗੁਜ਼ਾਰਾਂਗੇ।
ਆਪਣੇ ਸਾਥੀ ਰੋਕੀ ਚਾਵਲਾ ਦੇ ਨਾਲ ਹੇਮਰਾਜ ਬੱਬਰ, DainikSavera ਨਿਊਜ਼, ਜਗਰਾਉਂ। Sri Guru Tegh Bahadur ji ਦੇ 350 ਸਾਲਾ ਦਿਵਸ ਨੂੰ ਸਮਰਪਿਤ ਜਗਰਾਉਂ ਨੇੜੇ ਗੁਰਦੁਆਰਾ ਨਾਨਕਸਰ ਸੰਪਰਦਾ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਹੈ, ਜੋ ਕਿ ਗੁਰਦੁਆਰਾ ਨਾਨਕਸਰ ਦੇ ਸੱਚਖੰਡ ਸਾਹਿਬ ਤੋਂ ਸ਼ੁਰੂ ਹੋ ਕੇ ਹੁਣ ਵੱਖ-ਵੱਖ ਸ਼ਹਿਰਾਂ 'ਚੋਂ ਹੁੰਦਾ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਸਮਾਪਤ ਹੋਵੇਗਾ। ਔਰ ਇਸ ਨਗਰ ਕੀਰਤਨ ਦੀ ਅਗਵਾਈ ਨਾਨਕਸਰ ਸੰਪਰਦਾਇ ਦੇ ਸਾਰੇ ਮਹਾਂਪੁਰਸ਼ ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਕਾਲਾ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ, ਸੰਤ ਬਾਬਾ ਗੁਰਚਰਨ ਸਿੰਘ ਜੀ ਕਰ ਰਹੇ ਨੇ। ਔਰ ਬਕਾਇਦਾ ਸਿੱਖ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਗੱਡੀਆਂ ਦੇ ਵਿੱਚ, ਬੱਸਾਂ ਦੇ ਵਿੱਚ, ਨਗਰ ਕੀਰਤਨ ਦੇ ਨਾਲ ਚੱਲ ਰਹੀਆਂ ਨੇ, ਜੋ ਕਿ ਨਾਨਕਸਰ ਤੋਂ ਹੁੰਦੀਆਂ ਹੋਈਆਂ ਜਗਰਾਓਂ ਤੋਂ ਮੁੱਲਾਂਪੁਰ, ਮੁੱਲਾਂਪੁਰ ਤੋਂ ਲੁਧਿਆਣਾ, ਲੁਧਿਆਣਾ ਤੋਂ ਖੰਨਾ, ਖੰਨਾ ਤੋਂ ਵਾਇਆ ਸਰਹੰਦ ਔਰ ਬਕਾਇਦਾ ਰੋਪੜ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਔਰ ਇਹ ਨਗਰ ਕੀਰਤਨ ਆਪਣੇ ਆਪ ਵਿੱਚ ਇੱਕ ਸਾਰਿਆਂ ਨੂੰ ਇਹੀ ਸੰਦੇਸ਼ ਦਿੰਦਾ ਹੈ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਆਪਾਂ ਨੂੰ ਗੁਰੂ ਤੇ ਗੁਰਬਾਣੀ ਨਾਲ ਜੋੜਿਆ ਸੀ, ਆਪਾਂ ਵੀ ਉਹਨਾਂ ਦੇ ਦਿਖਾਏ ਰਸਤੇ ਚੱਲਦੇ ਹੋਏ ਹਮੇਸ਼ਾ ਗੁਰੂ ਘਰ ਤੇ ਗੁਰਬਾਣੀ ਨਾਲ ਜੁੜੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ, ਉਹਨਾਂ ਦੀ ਕਿਰਪਾ ਦਾ ਦੁਆਰਾ ਨਾਨਕਸਰ ਕਲੇਰਾ ਤੋਂ ਨਗਰ ਕੀਰਤਨ ਬਹੁਤ ਵਿਸ਼ਾਲ ਇਕੱਠ ਜਾ ਰਿਹਾ ਹੈ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਸਮਾਗਮ ਸਮਾਪਤੀ 300 350 ਸਾਲਾ ਸ੍ਰੀ ਅਨੰਦਪੁਰ ਸਾਹਿਬ ਪਹੁੰਚੇਗਾ। ਠਾਠਾ ਮਾਰਦਾ ਇਕੱਠ ਹੈ। ਅਸੀਂ ਸਭ ਸੰਗਤਾਂ ਨੂੰ ਵਧਾਈਆਂ ਦਿੰਦੇ ਹਾਂ ਲੱਖ ਲੱਖ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੋਂ ਵੱਡਾ ਔਰ ਖੁਸ਼ੀ ਦਾ ਪ੍ਰਗਟਾਵਾ ਕੀ ਆ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਤਾਬਦੀ ਗੁਰਪੁਰਬ ਜੋ ਸੰਸਾਰ ਭਰ ਵਿੱਚ ਮਨਾਇਆ ਜਾਂਦਾ ਹੈ ਜਾ ਰਿਹਾ ਹੈ, ਔਰ ਨਾਨਕਸਰ ਸੰਪਰਦਾ ਦੇ ਸਾਰੇ ਮਹਾਂਪੁਰਖਾਂ ਵੱਲੋਂ ਰਲ ਮਿਲ ਕੇ ਜੋ ਨਾਨਕਸਰ ਤੋਂ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ ਆ ਔਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ ਹੈ। ਅੱਜ ਸੰਪਰਦਾ ਦੇ ਸਾਰੇ ਮਹਾਂਪੁਰਖ ਔਰ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ ਔਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, ਹੋਰ ਵੀ ਬੇਅੰਤ ਮਹਾਂਪੁਰਖ ਇੱਥੇ ਆਏ ਨੇ। ਤੋ ਇਹੀ ਇੱਕ ਪਿਆਰ ਦਾ ਸਬੂਤ ਜੋ ਇੱਕ ਮੈਸੇਜ ਹੁੰਦਾ ਹੈ, ਜੋ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਕੇ ਗਏ ਨੇ, ਤੇ ਉਹ ਕਿਰਪਾ ਨੂੰ ਆਪਾਂ ਝੋਲੀ 'ਚ ਪਾਈਏ। ਤੇ ਇਸ ਸਮੇਂ ਦੇ ਉੱਤੇ ਇਹੋ ਜਿਹੇ ਮੌਕੇ ਤੇ ਜਿਨ੍ਹਾਂ ਦੀ ਖਾਤਰ ਗੁਰੂ ਸਾਹਿਬ ਨੇ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਹਾਦਤ ਦਿੱਤੀ ਹੈ, ਤੇ ਸਾਰੇ ਧਰਮਾਂ ਦਾ, ਖਾਸ ਤੌਰ ਤੇ ਹਿੰਦੂ ਸਮਾਜ ਦਾ ਫਰਜ਼ ਬਣਦਾ ਹੈ ਕਿ ਅੱਜ ਮੋਢੇ ਨਾਲ ਮੋਢਾ ਲਾ ਕੇ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਔਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਖੁਸ਼ੀਆਂ ਅਸੀਸਾਂ ਪ੍ਰਾਪਤ ਕਰਨ। ਤੋਂ ਸੰਗਤਾਂ ਦਾ ਪਿਆਰ ਦਾ ਸਮੁੰਦਰ ਜੋ ਠਾਠਾ ਮਾਰਿਆ ਹੈ, ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਸਾਰਾ ਨਗਰ ਉੱਥੇ ਪਹੁੰਚੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਦੁਨੀਆ ਭਰ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਉਹ ਸਮਾਗਮ ਕਰ ਰਹੀਆਂ ਨੇ, ਨਗਰ ਕੀਰਤਨ ਆਯੋਜਿਤ ਕਰ ਰਹੀਆਂ ਨੇ। ਸੋ ਪੰਥ ਦੀ ਮਹਾਨ ਸੰਸਥਾ ਨਾਨਕਸਰ ਕਲੇਰਾਂ ਬਾਬਾ ਨੰਦ ਸਿੰਘ ਜੀ ਦੇ ਤਪਸਥਾਨ ਤੋਂ ਅੱਜ ਨਗਰ ਕੀਰਤਨ ਅਨੰਦਪੁਰ ਸਾਹਿਬ ਸੀਸਗੰਜ ਸਾਹਿਬ ਵਿਖੇ ਪਹੁੰਚੇਗਾ। ਸਾਰੇ ਸੰਤ ਮਹਾਂਪੁਰਸ਼ ਬਾਬਾ ਗੁਰਜੀਤ ਸਿੰਘ ਜੀ, ਬਾਬਾ ਕਾਲਾ ਸਿੰਘ ਜੀ, ਬਾਬਾ ਲੱਖਾ ਸਿੰਘ ਜੀ, ਉਹਨਾਂ ਦੇ ਮਹਾਨ ਉਪਰਾਲੇ ਨਾਲ ਬਹੁਤ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਅੱਜ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰ ਨੇ। ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ। ਸੋ ਬਹੁਤ ਇੱਕ ਚੰਗਾ ਸੁਨੇਹਾ, ਕਿਉਂਕਿ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਜਿੱਥੇ ਨਤਮਸਤਕ ਹੋਣਾ, ਉੱਥੇ ਉਹਨਾਂ ਦੀ ਜਿਹੜਾ ਜਿਹੜਾ ਸੰਦੇਸ਼ ਆ ਉਹ ਵੀ ਦੁਨੀਆ ਭਰ ਦੇ ਵਿੱਚ ਵੰਡਣਾ। ਸੋ ਇਹ ਨਗਰ ਕੀਰਤਨ ਜਿੱਥੇ ਸਿੱਖਾਂ ਦੇ ਜਾਹੋ ਜਲਾਲ ਦਾ ਪ੍ਰਤੀਕ ਹੁੰਦੇ ਆ, ਉੱਥੇ ਗੁਰੂ ਸਾਹਿਬ ਦੀ ਦਿੱਤੀ ਸ਼ਹਾਦਤ ਦਾ ਸੁਨੇਹਾ ਵੀ ਦਿੰਦੇ ਆ। ਸੋ ਅੱਜ ਇਹ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਇਸ ਨਗਰ ਕੀਰਤਨ ਦੇ ਪਰਉਪਕਾਰੀ ਉਪਰਾਲੇ ਵਿੱਚ ਸ਼ਾਮਲ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਆ, ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਇਹ ਨਗਰ ਕੀਰਤਨ ਚੱਲ ਰਿਹਾ।
ਦੇਖੋ ਜੀ, ਮੇਰੇ ਤਾਂ ਚੱਲਿਆ ਪਿੰਡ ਵਿੱਚੋਂ ਹੀ, ਮੈਨੂੰ ਤਾਂ ਬੜੀ ਖੁਸ਼ੀ ਆ ਅੱਜ, ਕਿਉਂਕਿ ਬਹੁਤ ਵੱਡਾ ਅੱਜ ਲੋਕਾਂ ਨੇ ਸਾਥ ਦਿੱਤਾ। ਇਹ ਅਨੰਦਪੁਰ ਸਾਹਿਬ ਤੇ ਚੱਲਿਆ ਨਗਰ ਕੀਰਤਨ। ਜਾਂਦੇ ਵੀ ਲੋਕ ਅਜੇ ਵੈਸੇ ਵੀ ਦੇਖੀਏ ਵੀ ਮੈਨੂੰ ਤਾਂ ਆਪਦੇ ਪਰਿਵਾਰ ਵਾਂਗੂ ਸਾਡਾ ਤਾਂ ਘਰ ਹੀ ਹੈ ਜੀ ਇਹ, ਕਿਉਂਕਿ ਮੇਰੇ ਪਿੰਡ 'ਚ ਪੈਂਦਾ ਜੀ ਨਾਨਕਸਰ ਗੁਰਦੁਆਰਾ। ਮੈਨੂੰ ਤਾਂ ਆਪ ਬੜੀ ਖੁਸ਼ੀ ਅੱਜ ਆ ਸਵੇਰ ਦੇ ਲੱਗੇ ਸੇਵਾ ਜੀ, ਅਸੀਂ ਸਾਡਾ ਸਾਰਾ ਨਗਰ ਲੱਗਿਆ ਜੀ।
ਪਿਛਲੇ ਕਈ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਸੀ?
ਹਾਂ ਜੀ ਹਾਂ, ਇੱਕ ਹਫ਼ਤਾ ਹੋ ਗਿਆ ਚੱਲਦੀ ਨੂੰ ਲਗਾਤਾਰ।
ਉਤਸ਼ਾਹ ਪੂਰਾ ਜੀ?
ਪੂਰਾ ਹੀ ਪੂਰਾ। ਬਹੁਤ ਕਿੰਨਾ ਮੈਂ ਕਹਿੰਦਾ ਵੀ ਹੜ੍ਹ ਆਇਆ ਪਿਆ ਜੀ।
ਜਿੱਦਾਂ ਸਾਨੂੰ ਪਤਾ ਹੀ ਹੈ, ਨਗਰ ਕੀਰਤਨ ਜਿਹੜੇ ਇੱਥੋਂ ਸਾਡੇ ਏਰੀਏ 'ਚੋਂ ਜਾਣਾ ਹੈ, ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਡੇ ਮਹਾਰਾਜ ਦੇ ਸਤਿਕਾਰ ਵਜੋਂ ਸਾਡੇ ਇੱਧਰੋਂ ਡਿਪਾਰਟਮੈਂਟ ਵੱਲੋਂ ਇਹਨਾਂ ਨੂੰ ਸਲਾਮੀ ਦਿੱਤੀ ਜਾਊਗੀ। ਸੋ ਸਾਡੇ ਮਾਣਯੋਗ ਐਸਐਸਪੀ ਸਾਹਿਬ ਨੇ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮ ਪੂਰੇ ਪੁਖਤਾ ਕੀਤੇ ਹੋਏ ਆ ਤੇ ਇਹਦੇ ਨਾਲ ਨਾਲ ਬੜੇ ਹੀ ਵਧੀਆ ਤਰੀਕੇ ਨਾਲ ਇਹ ਨਗਰ ਕੀਰਤਨ ਜਿਹੜਾ ਆਪਣੇ ਏਰੀਏ ਦੇ ਵਿੱਚੋਂ ਆਪਾਂ ਇਹਨੂੰ ਅੱਗੇ ਗੁਜ਼ਾਰਾਂਗੇ।
ਆਪਣੇ ਸਾਥੀ ਰੋਕੀ ਚਾਵਲਾ ਦੇ ਨਾਲ ਹੇਮਰਾਜ ਬੱਬਰ, DainikSavera ਨਿਊਜ਼, ਜਗਰਾਉਂ।